ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਤੇ Whatsapp ਫੋਟੋਆਂ ਕਰ ਸਕਦੇ ਹੋ ਚਾਰ ਤੋਂ ਪੰਜ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂ। ਹੁਣ ਗੱਲ ਕਰਦੇ ਹਾਂ ਜੀ, ਜੈਕ ਵਾਲੀ ਟਰਾਲੀ ਹੈ ਜੀ ਆਪਣੇ ਕੋਲੇ। ਨਵੀਂ ਕੰਡੀਸ਼ਨ ਦੀ ਟਰਾਲੀ ਪਈ ਹੈ ਜੀ, ਸਿਰਫ ਹਜੇ ਛੇ ਕੁ ਮੰਥ ਚੱਲੀ ਹੈ, ਸਿਰਫ ਤੂੜੀ ਵਾਲੇ ਸੀਜ਼ਨ ਤੇ। ਜੈਕ ਵਾਲੀ ਗਿਆਰਾਂ ਛੇ ਹੈ ਜੀ ਤੇ ਅੱਠ ਚਾਰ ਦੇ ਗਾਡਰ ਆ, ਤੁਹਾਨੂੰ ਗਾਡਰ ਦਿਖਾ ਦਿੰਨੇ ਜੀ ਨੇੜ ਤੋਂ। ਅੱਠ ਚਾਰ ਦੇ ਸੇਲਡ ਦੇ ਗਾਡਰ ਆ ਜੀ, ਪੂਰੇ ਵਜਨ ਵਾਲੇ ਗਾਡਰ ਆ, ਭਾਰੇ ਗਾਡਰ ਆ ਜੀ, ਕੰਪਨੀ ਦੇ ਗਾਡਰ ਆ ਜੀ। ਤੇ ਬਾਕੀ ਗੱਲ ਕਰੀਏ, ਟਰਾਲੀ ਦਾ ਸਾਈਜ਼ ਹੈਗਾ ਜੀ ਗਿਆਰਾਂ ਛੇ। ਇਹ ਗਿਆਰਾਂ ਫੁੱਟੀ ਟਰਾਲੀ ਹੈ ਜੀ, ਛੇ ਫੁੱਟ ਚੌੜੀ ਹੈ ਜੀ ਤੇ ਪੱਚੀ ਇੰਚ ਉੱਚੀ ਹੈ ਜੀ। ਤੇ ਹੁਣ ਸਾਈਡ ਤੇ ਲੱਗੀ ਹੋਈ ਹੈ ਜੀ ਤੇ ਫੱਟੀ ਤਿੰਨ ਸੂਤ, ਆਮ ਸਵਾ ਦੋ ਢਾਈ ਸੂਤ ਲੱਗੀ ਜਾਂਦੀ ਹੈ, ਤਿੰਨ ਸੂਤ ਫੱਟੀ ਆ। I S I mark ਆ ਜੀ, ਕੰਪਨੀ ਦਾ ਮਾਲ ਲੱਗਿਆ ਹੋਇਆ ਸਾਰਾ, ਕੋਈ ਦੇਸੀ ਮਾਲ ਨਹੀਂ ਲੱਗਿਆ ਜਾਂ ਪੁਰਾਣੇ ਲੋਹੇ ਦੇ, ਨਵੇਂ ਲੋਹੇ ਦਾ ਸਮਾਨ ਲੱਗਿਆ ਜੀ ਸਾਰਾ। ਤੇ ਬਾਕੀ ਤੁਹਾਨੂੰ ਸਫਾਈ ਵਿਖਾ ਦਿੰਦੇ ਜੀ ਲੇਅਰਾਂ ਦੀ, ਲੇਅਰਾਂ ਵੀ ਪੂਰੀਆਂ ਸਾਫ਼ ਲੱਗੀਆਂ, ਨੇੜ ਤੋਂ ਆਪਾਂ ਵਿਖਾ ਦਿੰਦੇ ਹਾਂ ਤੁਹਾਨੂੰ, ਦੇਖ ਲਓ। ਕਿਤੇ ਐ ਹੱਥ ਫੇਰੋ ਮਲਾਈ ਇੱਕੋ ਹੱਥ ਜਾਂਦਾ ਜੀ ਥੱਲੇ ਨੂੰ। ਬਾਕੀ ਉੱਤੇ ਲੱਗਿਆ ਹੈ ਜੀ ਵਿੱਡ ਢਾਈ ਫੁੱਟ ਜੀ, ਢਾਈ ਫੁੱਟ ਵਿੱਡ ਲੱਗਿਆ ਹੋਇਆ ਤੇ ਜਾਪਾਨੀ ਜਿਸ ਦੀ ਜਾਲੀ ਲੱਗੀ ਹੋਈ ਹੈ ਜੀ, ਸਟੀਲੀ ਜਾਲੀ। ਤੇ ਬਾਕੀ ਡੇਢ ਦੋ ਦੀ ਐਂਗਲ ਦਾ ਲੱਗਿਆ ਹੋਇਆ ਜੀ ਵਿੱਡ। ਵਿੱਡ ਵੀ ਪੂਰਾ ਭਾਰਾ ਹੈਵੀ ਬਣਿਆ ਹੋਇਆ ਜੀ, ਚਾਰ ਚਫੇਰੇ ਵਿੱਡ ਬਣਿਆ ਹੋਇਆ। ਬਾਕੀ ਹੁਣ ਗੱਲ ਕਰ ਲਈਏ ਆਪਾਂ ਟਾਇਰਾਂ ਦੀ। ਟਾਇਰ ਹੈਗੇ ਜੀ ਹਜ਼ਾਰ ਵੀਹ ਦੇ, ਹਜ਼ਾਰ ਵੀਹ ਦੇ ਕੰਪਨੀ ਦੇ ਟਾਇਰ ਆ ਜੀ, ਅਪੋਲੋ ਕੰਪਨੀ ਦੇ ਟਾਇਰ ਆ, ਬੇਦਾਗ ਟਾਇਰ ਆ ਜੀ ਦੋਨੇ। ਤੇ ਪੰਜਾਹ ਪਰਸੈਂਟ ਕੰਡੀਸ਼ਨ ਟਾਇਰਾਂ ਦੀ ਪਈ ਹੈ ਜੀ। ਗੁੱਡੀ ਦੇਖ ਲਓ, ਵਧੀਆ ਚੰਗੀ ਪਈ, ਬਿਨਾਂ ਕੱਟ ਤੋਂ ਆ ਜੀ, ਸਾਫ਼ ਟਾਇਰ ਆ ਜੀ, ਉੱਚੇ ਮਾਡਲ ਟਾਇਰ ਆ ਜੀ ਪੂਰੇ, ਕੋਈ ਇਹ ਨਹੀਂ ਵੀ ਟਾਇਰ ਸੁੱਕੇ ਹੋਏ, ਵਧੀਆ ਚੰਗੇ ਟਾਇਰ ਆ ਜੀ। ਤੇ ਬਾਕੀ ਹੁਣ ਆਪਾਂ ਜੈਕ ਦੀ ਗੱਲ ਕਰੀਏ ਜੀ, ਜੈਕ ਹੈਗਾ ਜੀ ਟੂ ਸਟ੍ਰੋਕ ਜੈਕ ਲੱਗਾ ਜੀ ਹਿੰਦੁਸਤਾਨ ਕੰਪਨੀ ਦਾ, ਵੀਹ ਟਨ ਵਾਲਾ ਜੈਕ ਲੱਗਿਆ ਹੋਇਆ ਪੂਰਾ, ਇਹ ਵੀ ਭਾਰਾ ਜੈਕ ਵਾਲਾ ਵੇਖ ਲਓ ਜੀ, ਪੂਰਾ ਸਿਸਟਮ ਭਾਰਾ ਲੱਗਿਆ ਹੋਇਆ ਜੀ। ਜੈਕ ਵਧੀਆ ਚੱਕਦਾ, ਟੂ ਸਟ੍ਰੋਕ ਹੈ ਜੀ ਤੇ ਘੱਟ ਤੇਲ ਨਾਲ ਹੀ ਚੱਕ ਲੈਂਦਾ, ਆਮ ਛੋਟੇ ਟਰੈਕਟਰ ਦੇ ਵਿੱਚ ਤੇਲ ਘੱਟ ਹੁੰਦਾ ਤੇ ਛੇਤੀ ਚੱਕਣ ਵਾਲਾ ਹਾਈ ਸਪੀਡ ਜੈਕ ਹੈ ਜੀ। ਅੱਗੇ ਕਰ ਦਈਏ ਡਾਲਾ, ਡਾਲਾ ਖੁੱਲਦਾ ਜੀ ਸਾਈਡ ਤੇ ਇਹਦਾ, ਇੱਕ ਸਾਈਡ ਤੇ ਡਾਲਾ ਖੁੱਲਦਾ ਜੀ। ਤੇ ਆਪਣਾ ਬਾਕੀ ਡਾਲਾ ਪਿੱਛੋਂ ਵੇਖ ਲਓ, ਤੇ ਡਾਲਾ ਤੇ ਬਾਰੀ ਵੀ ਲੱਗੀ ਹੋਈ ਪਿੱਛੇ। ਆਮ ਇਹ ਵੀਰਾਂ ਦੀ ਵੀ ਡਿਮਾਂਡ ਸੀ ਵੀ ਇਹ ਬਾਰੀ ਆਪਾਂ ਨੂੰ ਚਾਹੀਦੀ ਹੈ, ਜੇ ਬਿਨਾਂ ਬਾਰੀ ਤੋਂ ਲੈਣੀ ਆ, ਬਿਨਾਂ ਬਾਰੀ ਤੋਂ ਲੱਗ ਜੂ, ਕੋਈ ਦੋ ਤਿੰਨ ਹਜ਼ਾਰ ਰੁਪਇਆ ਲੈਸ ਹੋ ਜਾਊਗਾ ਟਰਾਲੀ ਦਾ। ਬਾਕੀ ਹੁਣ ਤੁਹਾਨੂੰ ਵਿਖਾ ਦਿੰਨੇ ਹਿੱਸਾ ਥੱਲਿਓਂ, ਹਿੱਸਾ ਲੱਗਿਆ ਹੋਇਆ ਜੀ ਸਾਢੇ ਤਿੰਨ ਇੰਚੀ ਹਿੱਸਾ, ਇਹ ਵੀ ਦੇਖ ਲਓ ਜੀ, ਨੇੜ ਤੋਂ ਤੁਹਾਨੂੰ ਫੋਟੋ ਵਿਖਾ ਦਿੰਨੇ ਆ। ਬਾਕੀ ਹਿੱਸਾ ਵੀ ਪੂਰਾ ਚੰਗਾ ਜੀ, ਸਾਢੇ ਤਿੰਨ ਦਾ ਹਿੱਸਾ ਲੱਗਿਆ ਹੋਇਆ। ਤੇ ਕੜੇ ਵਾਲੇ ਰਿਮ ਆ ਟਰਾਲੀ ਦੇ, ਕੜੇ ਵਾਲੇ ਰਿਮ ਵੀ ਪੂਰੇ ਭਾਰੇ ਰਿਮ ਲੱਗੇ ਹੋਏ ਆ ਜੀ। ਤੇ ਬਾਕੀ ਹੁਣ ਡਾਲਾ ਤੁਹਾਨੂੰ ਖੋਲ ਕੇ ਵੀ ਵਿਖਾ ਦਿੰਨੇ ਆਪਾਂ, ਸਾਈਡ ਤੇ ਵਧੀਆ ਡਾਲਾ ਖੁੱਲਦਾ ਤੇ ਵਿੱਚੋਂ ਫਰਸ਼ ਦੀ ਫੋਟੋ ਵਿਖਾ ਦਿੰਨੇ। ਬਿਨਾਂ ਜੋੜ ਤੋਂ ਫਰਸ਼ ਆ ਜੀ, ਇੱਕ ਪੀਸ ਫਰਸ਼ ਆ ਦਸ ਗੇਜ ਦਾ, ਇੱਕ ਫੀਸ ਫਰਸ਼ ਆ ਦਸ ਗੇਜ ਦਾ, ਕੋਈ ਕਿਸੇ ਪਾਸੇ ਜੋੜ ਨਹੀਂ, ਜੋੜ ਤੋਂ ਗਲਣ ਦੀ ਸਮੱਸਿਆ ਆਮ ਆਉਂਦੀ ਆ ਹਰੇਕ ਟਰਾਲੀ ਨੂੰ, ਇਹ ਬਿਨਾਂ ਜੋੜ ਤੋਂ ਆ ਜੀ ਫਰਸ਼। ਸਾਈਡਾਂ ਲੱਗੀਆਂ ਹੋਈਆਂ ਜੀ ਬਾਰਾਂ ਗੇਜ। ਬਾਕੀ ਜਿਹੜੀ ਚਾਦਰ ਆ ਜੀ, ਚਾਦਰ ਸਾਰੀ ਲੱਗੀ ਹੋਈ ਆ ਟਾਟਾ ਕੰਪਨੀ ਦੀ, ਸਾਈਡਾਂ ਵੀ ਤੇ ਫਰਸ਼ ਵੀ ਟਾਟਾ ਦੀ ਚਾਦਰ ਲੱਗੀ ਹੋਈ ਹੈ ਜੀ। ਤੇ ਬਾਕੀ ਦੇਖ ਲਓ ਜੀ, ਕੜੇ ਵਾਲੇ ਰਿਮ ਆ, ਡਬਲ ਕੜੇ ਵਾਲੇ ਰਿਮ ਆ ਜੀ, ਡਬਲ ਕੜਾ ਤੇ ਪੂਰੇ ਭਾਰੇ ਰਿਮ ਆ ਜੀ ਇਹ ਵੀ। ਬਾਕੀ ਏਰੀਏ ਦੀ ਗੱਲ ਕਰੀਏ, ਏਰੀਏ ਖੜੀ ਹੈ ਜੀ ਇਹ ਸ਼੍ਰੀ ਮੁਕਤਸਰ ਸਾਹਿਬ ਮਕੰਦੇ ਵਾਲੇ ਏਰੀਏ ਖੜੀ ਹੋਈ ਹੈ ਜੀ। ਤੇ ਬਾਕੀ ਇਹ ਟਰਾਲੀ ਦੀ ਹੁੱਕ ਦੀ ਗੱਲ ਕਰੀਏ, ਹੁੱਕ ਜੀ ਤਿੰਨ ਇੰਚੀ ਹੁੱਕ ਆ, ਇਹ ਵੀ ਮਸ਼ੀਨੀ ਹੁੱਕ ਆ ਜੀ, ਪੂਰੀ ਭਾਰੀ ਮਸ਼ੀਨੀ ਹੁੱਕ ਆ ਜੀ, ਦੇਖ ਲਓ ਨੇੜੇ ਤੋਂ। ਤੇ ਬਾਕੀ ਅੱਗੋਂ ਵੀ ਸਾਰੀ ਚੰਗੀ ਤਰ੍ਹਾਂ ਵੇਖ ਲਓ ਟਰਾਲੀ, ਪੂਰੀ ਭਾਰੀ ਜਾਲੀ, ਬੈੱਡ ਉੱਤੇ ਪੂਰਾ ਭਾਰਾ ਲੱਗਿਆ ਹੋਇਆ। ਤੇ ਰੰਗ ਵੀ ਹੋਇਆ ਜੀ ਟੂ ਕੇ ਦਾ ਚੰਗਾ ਐਸ ਡੀ ਕੰਪਨੀ ਦਾ ਰੰਗ ਹੋਇਆ ਵਾ, ਕਿਉਂਕਿ ਪ੍ਰਾਈਮਰ ਵੱਜਿਆ, ਕੋਟ ਦੂਰਾ ਤੀਰਾ ਵੱਜਿਆ ਹੋਇਆ, ਐ ਪੂਰਾ ਚਿਲਕਣਾ ਰੰਗ, ਸਾਫ਼ ਰੰਗ ਹੈ ਜੀ। ਆਮ ਕੋਈ ਖੁਰਦੜਾ ਰੰਗ ਉਹਦਾ, ਪੂਰੀ ਸਫਾਈ ਕਰਕੇ ਰੰਗ ਹੈ ਜੀ ਤੇ ਸ਼ੀਸ਼ੇ ਵਰਗਾ ਰੰਗ ਹੋਇਆ ਹੋਇਆ। ਤੇ ਬਾਕੀ ਮਕੰਦੇ ਵਾਲੇ ਏਰੀਏ ਦੇ ਵਿੱਚ ਖੜੀ ਹੈ ਜੀ ਤੇ ਮੁਕਤਸਰ ਜ਼ਿਲ੍ਹਾ ਜੀ। ਤੇ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ। ਬਾਕੀ ਜਿਹੜੀ ਆਪਣੇ ਵੀਡੀਓ ਵੇਖ ਕੇ ਆਊਗਾ ਉਹਦਾ ਪੂਰਾ ਮਾਨਤਾਨ ਕੀਤਾ, ਉਹ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਮਾਲਕ ਵੀਰਾਂ ਦਾ, ਤੁਸੀਂ ਸਕਰੀਨ ਤੇ ਸਕਰੀਨਸ਼ਾਟ ਲੈ ਕੇ ਵੀ ਆ ਸਕਦੇ ਹੋ, ਤੁਹਾਡਾ ਮਾਨਤਾਨ ਪੂਰਾ ਕੀਤਾ ਜਾਊ। ਬਾਕੀ ਜਿਹੜੀ ਕੋਈ ਰਹਿ ਗਈ ਜਾਣਕਾਰੀ ਉਹ ਫੋਨ ਕਰਕੇ ਤੁਸੀਂ ਲੈ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।